ਸੋ Ludhiana 48 ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਗੱਲ ਕਰਦੇ ਹਾਂ ਅੱਜ ਲੁਧਿਆਣਾ ਸ਼ਹਿਰ ਦੀ ਡਿਵੀਜ਼ਨ ਨੰਬਰ 7 ਦੀ, ਜਿੱਥੇ ਕਿ ਅੱਜ ਇੱਕ ਹੋਰ ਮਾਮਲਾ ਟਿੱਬਾ ਥਾਣੇ ਚੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਸਾਡੇ ਨਾਲ ਮੌਜੂਦ ਨੇ ADCP 4 Mandeep Singh ji. ਅੱਜ ਇਹਨਾਂ ਕੋਲ ਜਾਣਦੇ ਹਾਂ ਕੀ ਹੈ ਸਾਰਾ ਮਾਮਲਾ।
ਇਹ ਸਾਡੇ ਜਿਹੜੇ SHO Tibba ਨੇ, ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀ। ਇਨਫੋਰਮੇਸ਼ਨ ਬੇਸ ਦੇ ਉੱਤੇ ਉਹਨਾਂ ਨੇ ਆਪਣੇ ਚੌਂਕੀ ਇੰਚਾਰਜ ਦੇ ਨਾਲ ਗੁਰਦਿਆਲ ਸਿੰਘ ਲੈ ਕੇ ਤੇ ਇਹ ਇਨਫੋਰਮੇਸ਼ਨ ਮੈਚੁਰ ਕਰਦੇ ਹੋਏ ਉਹਨਾਂ ਨੇ 1 ਕਿਲੋ 10 ਗ੍ਰਾਮ ਜਿਹੜੀ ਹੈਗੀ ਆ ਅਫੀਮ ਬਰਾਮਦ ਕੀਤੀ ਔਰ ਬਰਾਮਦ ਕਰਨ ਤੋਂ ਬਾਅਦ ਉਹਨਾਂ ਤੇ ਪਰਚਾ ਰਜਿਸਟਰ ਕੀਤਾ ਗਿਆ। ਪਰਚਾ ਦਰਜ ਕਰਨ ਤੇ ਅੱਗੇ ਫਰਦਰ ਜਿਹੜੀ ਹੈਗੀ ਉਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਦੋਨੋਂ ਬੰਦੇ ਜਿਹੜੇ ਹੈਗੇ ਆ ਇੱਥੇ ਕਿਰਾਏ ਦੇ ਮਕਾਨ 'ਚ ਰਹਿੰਦੇ ਨੇ ਤੇ ਵੈਸੇ ਯੂਪੀ ਸ਼ਾਮਲੀ ਡਿਸਟ੍ਰਿਕਟ ਦੇ ਰਹਿਣ ਵਾਲੇ ਨੇ ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਊਗਾ।
ਤੇ ਸਰ, ਇਹ ਲੁਧਿਆਣਾ ਕਿਹੜੀ ਜਗ੍ਹਾ ਤੋਂ ਜਾਣੀ ਫੜੇ ਗਏ ਨੇ?
ਪੰਜਾਬੀ ਬਾਗ ਤੋਂ ਫੜੇ ਗਏ ਨੇ। ਟਿੱਬਾ ਥਾਣੇ ਦੇ ਏਰੀਏ ਦੇ ਵਿੱਚ ਆਉਂਦਾ ਵਾ ਮੁਹੱਲਾ ਪੰਜਾਬੀ ਬਾਗ, ਉੱਥੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ।
ਇਹ ਜਾਣੀ ਕਿਸੇ ਦੀ ਸੂਹ ਤੇ ਫੜੇ ਗਏ ਨੇ?
ਇਨਫੋਰਮੇਸ਼ਨ ਤੇ ਹੀ ਫੜੇ ਗਏ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਕੀਤੀ ਗਈ ਹੈ, ਕੀ ਸੀ ਇਹ ਮਾਮਲਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਸਾਡੇ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ CP ਸਾਹਿਬ ਦੀ ਡਾਇਰੈਕਸ਼ਨਸ ਤੇ ਔਰ DCP ਸ਼੍ਰੀ ਰੁਪਿੰਦਰ ਸਿੰਘ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ACP East ਦੇ ਸੁਪਰਵਿਜ਼ਨ ਦੇ ਵਿੱਚ SHO Tibba ਨੇ ਤੇ ਉਹਨਾਂ ਦੇ ਨਾਲ ਚੌਂਕੀ ਇੰਚਾਰਜ ਸੁਭਾਸ਼ ਨਗਰ, ਉਹਨਾਂ ਦੀ ਟੀਮ ਨੇ ਕੱਲ੍ਹ ਦੋ ਬੰਦੇ ਕਾਬੂ ਕੀਤੇ, ਜਿਨ੍ਹਾਂ ਕੋਲੋਂ 1 ਕਿਲੋ 10 ਗ੍ਰਾਮ ਜਿਹੜੀ ਹੈ ਅਫੀਮ ਬਰਾਮਦ ਹੋਈ, ਜਿਨ੍ਹਾਂ ਦੇ ਨਾਮ ਹੈਗੇ ਆ ਸ਼ਾਨ ਮੁਹੰਮਦ ਤੇ ਮੁਹੰਮਦ ਸ਼ਹਿਜ਼ਾਦ। ਇਹ ਦੋਨੋਂ ਹੀ ਜਿਹੜੇ ਹੈਗੇ ਆ ਸ਼ਾਮਲੀ ਉੱਤਰ ਪ੍ਰਦੇਸ਼ ਦੇ ਰਹਿਣ ਵਾਲੇ ਨੇ ਤੇ ਉੱਥੋਂ ਅਫੀਮ ਇਹ ਇੱਥੇ ਲਿਆ ਕੇ ਲੋਕਾਂ ਨੂੰ ਸਪਲਾਈ ਕਰਦੇ ਸੀਗੇ, ਜਿਸ ਇਹਨਾਂ ਨੂੰ ਇਨਫੋਰਮੇਸ਼ਨ ਮਿਲਣ ਤੇ ਇਹਨਾਂ ਨੇ ਉਹਨਾਂ ਨੂੰ ਕਾਬੂ ਕੀਤਾ ਔਰ ਉਹਨਾਂ ਕੋਲੋਂ ਇਹ 1 ਕਿਲੋ 10 ਗ੍ਰਾਮ ਜਿਹੜੀ ਅਫੀਮ ਹੈਗੀ ਆ ਬਰਾਮਦ ਹੋਈ। ਉਸ ਤੇ ਅਸੀਂ ਕੇਸ ਰਜਿਸਟਰ ਕਰਕੇ ਤੇ ਉਹਨਾਂ ਦਾ ਤੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੈ ਔਰ ਇਨ ਬਿਟਵੀਨ ਹੁਣ ਉਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਬਾਕੀ ਰਿਮਾਂਡ ਲੈ ਕੇ ਅੱਗੇ ਜਿਹੜੇ ਜੋ ਵੀ ਖੁਲਾਸੇ ਆ ਉਹ ਦੁਬਾਰਾ ਫਿਰ ਕੀਤੇ।
ਸਰ, ਇਹਨਾਂ ਦੀ ਕੀ ਬੈਕਗ੍ਰਾਉਂਡ ਕੀ ਸੀਗੀ ਤੇ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਵੇਚਦੇ ਸੀਗੇ ਇਹ ਅਫੀਮ ਇੰਨੀ ਭਾਰੀ ਮਾਤਰਾ 'ਚ?
ਇਹ ਯੂਪੀ ਬਿਹਾਰ ਉਸ ਸਾਈਡ ਤੋਂ ਲੈ ਕੇ ਆਉਂਦੇ ਸੀਗੇ ਜੀ, ਉੱਥੋਂ ਲਿਆ ਕੇ ਇੱਥੇ ਲੋਕਾਂ ਨੂੰ ਆਣ ਕੇ ਤੇ ਸਪਲਾਈ ਕਰਦੇ ਸੀ।
ਪਰਚੂਨ ਵੇਚਦੇ ਸੀ ਜਾਂ ਥੋਕ 'ਚ?
ਇਹ ਤਾਂ ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਲੇਕਿਨ ਜੋ ਜਿਸ ਤਰ੍ਹਾਂ ਹੁਣ ਇਹਨਾਂ ਤੋਂ ਮਿਲੀ 1 ਕਿਲੋ 10 ਗ੍ਰਾਮ, ਉਸ ਹਿਸਾਬ ਦੇ ਨਾਲ ਤਾਂ ਪਰਚੂਨ ਵੀ ਹੋ ਸਕਦਾ, ਥੋਕ ਵੀ ਹੋ ਸਕਦੇ ਆ। ਵੀ ਹੁਣ ਇਹਨਾਂ ਦੇ ਅਗਾਂਹ ਕੰਟੈਕਟਸ ਕਿਹਨਾਂ ਕਿਹਨਾਂ ਨੂੰ ਸੀਗੇ, ਉਹ ਇਹਨਾਂ ਤੋਂ ਅਜੇ ਵੈਰੀਫਾਈ ਕਰਨੇ ਬਾਕੀ।
ਕਿੰਨੀ ਕੁ ਦੇਰ ਤੋਂ ਕੰਮ ਕਰ ਰਹੇ ਸੀ ਸਰ ਇਹ?
ਇਹਨਾਂ ਦੇ ਪ੍ਰੀਵੀਅਸ ਪਹਿਲਾਂ ਵੀ ਕੋਈ ਪਰਚਾ ਹੈਗਾ ਸੀ, ਇੱਕ 2022 ਦੇ ਵਿੱਚ ਵੀ ਹੋਇਆ ਸੀ ਮੋਹਾਲੀ ਦੇ ਵਿੱਚ ਪਰਚਾ। ਇਸ ਤੋਂ ਸਾਬਤ ਹੁੰਦਾ ਵੀ ਇਹਨਾਂ ਨੇ ਪਹਿਲਾਂ ਵੀ ਉੱਥੇ ਜਿਹੜੇ ਮੋਹਾਲੀ ਕੇਸ ਰਜਿਸਟਰ ਹੋਇਆ ਸੀਗਾ, ਉਹ 6 ਕਿਲੋ ਅਫੀਮ ਦਾ ਸੀਗਾ। It means ਵੀ ਇਹ ਕਾਫੀ ਪੁਰਾਣਾ ਕੰਮ ਕਾਰ ਕਰਦੇ ਆ ਤੇ ਬਾਕੀ ਇਹਨਾਂ ਦੀ ਹਿਸਟਰੀ ਜਿਹੜੀ ਇਹਨਾਂ ਦੇ ਕੰਸਰਨਡ ਪੁਲਿਸ ਸਟੇਸ਼ਨਸ ਤੋਂ ਵੈਰੀਫਾਈ ਕਰਕੇ ਤੇ ਫਿਰ ਡਿਸਕਲੋਜ਼।
ਇਹਨੂੰ ਕਾਬੂ ਕਿੱਥੋਂ ਕੀਤਾ ਗਿਆ ਸਰ?
ਇਹ ਕੱਲ੍ਹ ਟਿੱਬਾ ਇਹਨਾਂ ਨੇ ਪੰਜਾਬੀ ਬਾਗ ਤੋਂ ਇਹਨਾਂ ਨੂੰ ਅਰੈਸਟ ਕੀਤਾ।
ਪੰਜਾਬੀ ਬਾਗ।